ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੀ ਹਾਲ ਚਾਲ ਤੁਹਾਡਾ? ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹੈ। ਤੇ ਆਪਾਂ ਲੱਗੇ ਹਾਂ ਜੀ ਅੱਜ ਕੇਕ ਬਣਾਉਣ। ਤੇ ਮੈਂ ਕਿਹਾ ਅੱਜ ਕੇਕ ਬਣਾ ਕੇ ਵੇਖਦੇ ਹਾਂ ਘਰੇ। ਕਹਿੰਦੇ ਕੁੱਕਰ 'ਚ, ਜਿਵੇਂ ਕੜਾਹੀ 'ਚ ਵੀ ਕੇਕ ਬਣ ਜਾਂਦਾ, ਤੇ ਉਹ ਬਣਾ ਕੇ ਤੁਹਾਨੂੰ ਵਿਖਾਵਾਂਗੇ। ਤੇ ਇੱਧਰ ਆਪਾਂ ਵੇਖੋ, ਕੜਛੀ ਦੇ ਹਿਸਾਬ ਨਾਲ ਨਾ ਆਪਾਂ ਸਮਾਨ ਲੈਣਾ। ਜਿਵੇਂ ਇੱਕ ਕੜਛੀ ਆਪਾਂ ਲੈ ਲਿਆ ਦਹੀਂ, ਇੱਕ ਕੜਛੀ ਆਪਾਂ ਰਿਫਾਈਂਡ ਤੇਲ ਪਾ ਲਿਆ ਇਹਦੇ 'ਚ। ਜਿਵੇਂ ਸਮੈਲ ਵਾਲਾ ਕੋਈ ਵੀ ਤੇਲ ਨਹੀਂ ਤੁਸੀਂ ਪਾਉਣਾ, ਜਿਵੇਂ ਰਿਫਾਈਂਡ ਜਿਵੇਂ ਇਹ ਪਾਉਣਾ ਜਾਂ ਡਾਲਡਾ ਘਿਓ ਪਾ ਸਕਦੇ ਹੋ ਤੁਸੀਂ। ਜਿਵੇਂ ਆਪਾਂ ਇੱਕ ਕੜਛੀ ਲੈ ਲਿਆ ਦਹੀਂ, ਇੱਕ ਕੜਛੀ ਦੁੱਧ ਲੈ ਲਿਆ, ਇੱਕ ਕੜਛੀ ਆਪਾਂ ਰਿਫਾਈਂਡ ਲੈ ਲਿਆ ਤੇਲ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਦੇ ਵਿੱਚ ਆਪਾਂ ਜੇ ਇਹ ਪਿਸੀ ਹੋਈ ਖੰਡ ਪਾਵਾਂਗੇ। ਇਹਨਾਂ ਚਾਰਾਂ ਚੀਜ਼ਾਂ ਨੂੰ ਪਹਿਲਾਂ ਮਿਲਾ ਲਾਂਗੇ। ਇਹਨਾਂ ਚਾਰਾਂ ਚੀਜ਼ਾਂ ਨੂੰ ਮਿਲਾਉਣਾ ਤੇ ਫਿਰ ਉਸ ਤੋਂ ਬਾਅਦ ਆਪਾਂ ਦੂਜਾ ਕੰਮ ਕਰਾਂਗੇ। ਤੇ ਇੱਧਰ ਆਪਾਂ ਨਾ ਹੀਟਰ ਦੇ ਉੱਤੇ ਆਪਾਂ ਕੜਾਹੀ ਰੱਖ ਦਿੰਨੇ ਹਾਂ ਇੱਕ, ਵੀ ਇਹਦੇ ਨਾ ਫਰੀ ਹੀਟ ਹੋ ਜੂਗੀ, ਫਿਰ ਇਹਦੇ 'ਚ ਜਿਹੜਾ ਕੇਕ ਆਪਾਂ ਇਹਦੇ ਵਿੱਚ ਹੀ ਬਣਾਵਾਂਗੇ। ਤੇ ਇਹ ਜਿਹੜਾ ਉੱਤੇ ਨਾ ਇਹਦੇ ਉੱਤੋਂ ਨਾ ਇਹਦਾ ਨਿਕਲ ਗਿਆ ਸੀ ਢੱਕਣ ਤੋਂ, ਤੇ ਇਹਦੇ ਤੇ ਮੈਂ ਥੋੜ੍ਹਾ ਜਿਹਾ ਆਟਾ ਲਾਤਾ ਵੀ ਤਾਂ ਕਿ ਇਹਦੇ ਵਿੱਚੋਂ ਨਾ ਭਾਫ ਨਾ ਨਿਕਲੇ। ਤੇ ਇੱਧਰ ਆਪਾਂ ਹੁਣ ਇਹ ਜਿਹੜੇ ਚੀਜ਼ਾਂ ਨਾ ਚੰਗੀ ਤਰ੍ਹਾਂ ਚਮਚ ਨਾਲ ਮਿਕਸ ਨਹੀਂ ਸੀ ਹੋਈਆਂ, ਤੇ ਮੈਂ ਕਿਹਾ ਚੱਲ ਆਪਾਂ ਗ੍ਰੈਂਡ ਗ੍ਰੈਂਡਰ ਨਾਲ ਮਿਕਸ ਕਰ ਲੈਂਦੇ ਹਾਂ। ਤੇ ਵੇਖੋ, ਜਿਵੇਂ ਆਪਾਂ ਉਹ ਸਮਾਨ ਜਿਵੇਂ ਦਹੀਂ, ਦੁੱਧ ਤੇ ਰਿਫਾਈਂਡ ਤੇਲ ਇੱਕ ਇੱਕ ਕੜਛੀ ਪਾਇਆ ਨਾ, ਤੇ ਜਿਹੜੀਆਂ ਖੰਡ ਜਿਹੜੀ ਆਪਾਂ ਪਿਸੀ ਹੋਈ ਖੰਡ ਪੀਹ ਲਓ ਤੁਸੀਂ ਘਰੇ, ਜਿਵੇਂ ਮੋਟੀ ਖੰਡ ਹੁੰਦੀ ਉਹਨੂੰ ਤੁਸੀਂ ਮਿਕਸੀ 'ਚ ਪੀਹ ਕੇ ਤਿਆਰ ਕਰ ਲਓ। ਇਹ ਵੀ ਮੈਂ ਮਿਕਸੀ 'ਚ ਪੀਸੀ ਹੈ। ਤੇ ਤੁਸੀਂ ਉਹ ਜਿਹੜੀ ਚੀਨੀ ਹੈ ਦੋ ਕੜਛੀਆਂ ਪਾਉਣੀਆਂ ਆਪਾਂ, ਜਿਹੜੀ ਕੜਛੀ ਦੇ ਹਿਸਾਬ ਨਾਲ ਤੁਸੀਂ ਐਵੇਂ ਹੀ ਸਮਾਨ ਪਾਉਣਾ, ਫਿਰ ਹੀ ਤੁਹਾਡਾ ਕੇਕ ਜਿਹੜਾ ਨਾ ਵਧੀਆ ਬਣੇਗਾ। ਤੇ ਮੈਂ ਵੀ ਤੁਹਾਨੂੰ ਸੱਚ ਦੱਸਾਂ, ਪਹਿਲੀ ਵਾਰੀ ਬਣਾਉਣ ਲੱਗੀ ਹਾਂ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਕੇਕ ਬਣਿਆ ਸੀ। ਤੇ ਤੁਸੀਂ ਵੀ ਇਸ ਤਰ੍ਹਾਂ, ਬੱਚੇ ਕਿਉਂਕਿ ਸ਼ੌਕੀਨ ਹੁੰਦੇ ਆ ਕੇਕ ਖਾਣ ਦੇ। ਤੇ ਵੇਖੋ, ਆਪਣਾ ਇਸ ਤਰ੍ਹਾਂ ਸਾਰਾ ਸਮਾਨ ਨਾ ਮਿਕਸ ਹੋ ਜਾਣਾ ਚਾਹੀਦਾ। ਤੇ ਵੇਖੋ, ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ ਸਮਾਨ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜੇ ਸੁੱਕੀਆਂ ਚੀਜ਼ਾਂ ਉਹ ਜਿਹੜੀਆਂ ਪਾਉਣੇ ਆ, ਉਹ ਕਿੰਨੀਆਂ ਕਿੰਨੀਆਂ ਪਾਉਣੇ ਆ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਆਪਾਂ ਕੜਛੀ ਦੇ ਹਿਸਾਬ ਨਾਲ ਚੌਥਾ ਚੌਥਾ ਹਿੱਸਾ ਆਪਾਂ ਦੂਜਾ ਸਮਾਨ ਲਿਆ, ਦੁੱਧ, ਦਹੀਂ ਤੇ ਰਿਫਾਈਂਡ, ਤੇ ਦੋ ਕੜਛੀਆਂ ਆਪਾਂ ਖੰਡ ਦੀਆਂ ਲਈਆਂ ਤੇ ਚਾਰ ਕੜਛੀਆਂ ਆਪਾਂ ਮੈਦੇ ਦੀਆਂ ਲਵਾਂਗੇ। ਚਾਰ ਕੜਛੀਆਂ ਆਪਾਂ ਇਹਦੇ ਵਿੱਚ ਮੈਦੇ ਦੀਆਂ ਪਾਵਾਂਗੇ। ਜੇ ਤੁਸੀਂ ਚਾਹੋ ਤਾਂ ਆਟੇ ਦਾ ਵੀ ਬਣਾ ਸਕਦੇ ਹੋ, ਤੇ ਮੈਂ ਤਾਂ ਅੱਜ ਪਹਿਲੀ ਵਾਰੀ, ਕਿਉਂਕਿ ਮੈਨੂੰ ਬਣਾਉਣਾ ਨਹੀਂ ਆਉਂਦਾ ਸੀ ਚੰਗੀ ਤਰ੍ਹਾਂ, ਇਸ ਕਰਕੇ ਮੈਂ ਤਾਂ ਬਣਾ ਕੇ ਵੇਖਣ ਲੱਗੀ। ਇਸ ਕਰਕੇ ਮੈਂ ਅੱਜ ਆਟੇ ਮੈਦੇ ਦਾ ਬਣਾ ਕੇ ਵੇਖਣ ਲੱਗੀ ਹਾਂ। ਤੇ ਮੈਂ ਚਾਰ ਕੜਛੀਆਂ ਮੈਦੇ ਦੀਆਂ ਪਾ ਲਈਆਂ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਨਾ ਛਾਨਣੀ ਦੇ ਵਿੱਚ ਚੰਗੀ ਤਰ੍ਹਾਂ ਛਾਣ ਲੈਣਾ, ਤਾਂ ਜੋ ਇਹਦੇ ਵਿੱਚ ਨਾ ਕੋਈ ਗੁਠਲੀ ਨਾ ਹੋਵੇ। ਕਈ ਵਾਰੀ ਨਾ ਗੰਢਾਂ ਜਿਹੀਆਂ ਹੋ ਜਾਂਦੀਆਂ ਵਿੱਚ, ਤੇ ਗੰਢ ਗੰਢ ਨਹੀਂ ਹੋਣੀ ਚਾਹੀਦੀ ਕੋਈ ਵੀ। ਤੇ ਇਹਨੂੰ ਆਪਾਂ ਚਾਰ ਕੜਛੀਆਂ ਚੰਗੀ ਤਰ੍ਹਾਂ ਇਹਨਾਂ ਨੂੰ ਛਾਨਣੀ ਦੇ ਵਿੱਚ ਪਾ ਕੇ ਤੇ ਛਾਣ ਲੈਣਾ। ਤੇ ਇਹਦੇ ਵਿੱਚ ਪਾਉਣਾ ਆਪਾਂ ਅੱਧਾ ਚਮਚ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਤੇ ਬੇਕਿੰਗ ਸੋਡਾ ਦੋਵੇਂ ਪਾਵਾਂਗੇ। ਬੇਕਿੰਗ ਪਾਊਡਰ ਅੱਧਾ ਚਮਚਾ ਪਾਵਾਂਗੇ ਤੇ ਬੇਕਿੰਗ ਸੋਡਾ ਜਿਹੜਾ ਉਹ ਆਪਾਂ, ਜਾਣੀ ਕਿ ਮਿੱਠਾ ਸੋਡਾ, ਉਹ ਆਪਾਂ ਥੋੜ੍ਹਾ ਚੌਥਾ ਹਿੱਸਾ ਪਾਵਾਂਗੇ, ਚਮਚ ਦਾ ਚੌਥਾ ਹਿੱਸਾ। ਤੇ ਇਹਨਾਂ ਇਹਨਾਂ ਚੀਜ਼ਾਂ ਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ। ਤੇ ਇਹਦੇ ਵਿੱਚ ਇੱਕ ਚੁਟਕੀ ਤੁਸੀਂ ਲੂਣ ਦੀ ਵੀ ਪਾ ਲੈਣੀ ਆ। ਉਹਦੇ ਨਾਲ ਪਤਾ ਕੀ ਹੁੰਦਾ, ਜਿਹੜਾ ਫਲੇਵਰ ਬਹੁਤ ਹੀ ਵਧੀਆ ਆਉਂਦਾ। ਮਿੱਠੀ ਜਿਹੜੀ ਕੋਈ ਵੀ ਚੀਜ਼ ਹੋਵੇ, ਉਹਦੇ 'ਚ ਆਪਾਂ ਚੁਟਕੀ ਇੱਕ ਨਮਕ ਦੀ ਪਾ ਦਈਏ ਤਾਂ ਬਹੁਤ ਹੀ ਵਧੀਆ ਫਲੇਵਰ ਆਉਂਦਾ। ਅਤੇ ਇੱਥੇ ਮੈਂ ਇੱਕ ਚੁਟਕੀ ਜਿਹੜਾ ਨਮਕ ਉਹ ਵੀ ਪਾ ਤਾ। ਜੇ ਤੁਹਾਡੇ ਕੋਲ ਵਨੀਲਾ ਐਸੈਂਸ ਹੈਗਾ ਤਾਂ ਉਹ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਅਤੇ ਪਰ ਮੇਰੇ ਕੋਲ ਹੈ ਨਹੀਂ ਸੀ, ਮੇਰੇ ਕੋਲ ਇਹੀ ਚੀਜ਼ਾਂ ਸੀ ਅੱਜ ਅਤੇ ਮੈਂ ਬਸ ਇਹੀ ਚੀਜ਼ਾਂ ਪਾ ਕੇ ਅੱਜ ਇਹ ਬਣਾਉਂਗੀ। ਅਤੇ ਜਿਹੜਾ ਆਪਾਂ ਘੋਲ ਤਿਆਰ ਕੀਤਾ ਸੀ ਦੁੱਧ ਦਹੀਂ ਦਾ, ਉਹ ਆਪਾਂ ਵਿੱਚ ਹੀ ਇਹਦੇ ਪਾ ਦਾਂਗੇ ਮੈਦੇ ਦੇ ਵਿੱਚ, ਅਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਤੇ ਜਿਹੜਾ ਇਹ ਪੇਸਟ ਹੈ, ਆਪਾਂ ਜਿਵੇਂ ਮੈਂ ਬਣਾਉਂਗੀ ਇਸੇ ਤਰ੍ਹਾਂ ਹੀ ਤੁਸੀਂ ਪੇਸਟ ਬਣਾਉਣਾ, ਨਾ ਜ਼ਿਆਦਾ ਆਪਾਂ ਪਤਲਾ ਬਣਾਉਣਾ, ਨਾ ਜ਼ਿਆਦਾ ਆਪਾਂ ਗਾੜ੍ਹਾ ਬਣਾਉਣਾ। ਤੁਹਾਨੂੰ ਮੈਂ ਬਣਾ ਕੇ ਵਿਖਾਉਣੀ ਆ ਉਸੇ ਤਰ੍ਹਾਂ, ਜਦੋਂ ਆਪਾਂ ਕੜਛੀ ਤੋਂ ਤੁਹਾਨੂੰ ਮੈਂ ਵਿਖਾਵਾਂਗੀ ਕਰਕੇ, ਉਸੇ ਤਰ੍ਹਾਂ ਆਪਣਾ ਮੈਦਾ ਥੱਲੇ ਗਿਰਨਾ ਚਾਹੀਦਾ। ਇੱਥੇ ਮੈਨੂੰ ਥੋੜ੍ਹਾ ਜਿਹਾ ਮੈਦਾ ਸੰਘਣਾ ਲੱਗਾ ਅਤੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਦੁੱਧ ਪਾ ਤਾ, ਜਿਹਦੇ ਨਾਲ ਕਿ ਮੈਂ ਜਿਹੜਾ ਬੈਟਰ ਆਪਣਾ ਸਹੀ ਹੋ ਜਾਊਗਾ, ਕਿਉਂਕਿ ਆਪਾਂ ਨੂੰ ਜ਼ਿਆਦਾ ਸਖਤ ਨਹੀਂ ਚਾਹੀਦਾ, ਕਿਉਂਕਿ ਜੇ ਆਪਾਂ ਜੇ ਜ਼ਿਆਦਾ ਸਖਤ ਮੈਦਾ ਹੋਊਗਾ ਤਾਂ ਆਪਣਾ ਜਿਹੜਾ ਕੇਕ ਹੈ ਸੋਫਟ ਨਹੀਂ ਬਣਨਾ, ਅਤੇ ਆਪਾਂ ਕੇਕ ਬਿਲਕੁਲ ਸੋਫਟ ਬਣਾਉਣਾ। ਅਤੇ ਆਪਣਾ ਜਿਹੜਾ ਕੇਕ ਹੈ ਨਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਸੀ ਅਤੇ ਬਹੁਤ ਹੀ ਟੇਸਟੀ, ਮੈਂ ਪਹਿਲੀ ਵਾਰੀ ਬਣਾਇਆ ਸੀ। ਅਤੇ ਇਸ ਤਰੀਕੇ ਨਾਲ ਤੁਸੀਂ ਵੀ ਘਰ ਦੇ ਵਿੱਚ ਬੜੀ ਆਸਾਨੀ ਨਾਲ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ, ਅਤੇ ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ। ਅਤੇ ਜੇ ਤੁਸੀਂ ਮੇਰੀ ਵੀਡੀਓ ਤੇ ਪਹਿਲੀ ਵਾਰੀ ਵੇਖ ਰਹੇ ਹੋ ਤਾਂ ਇਸ ਤਰ੍ਹਾਂ ਆਪਾਂ ਚਮਚੇ ਨਾਲ ਨਾ ਵੇਖੋ, ਹਜੇ ਵੀ ਮੈਨੂੰ ਨਾ ਸੰਘਣਾ ਸੰਘਣਾ ਇਹ ਆਪਣਾ ਪੇਸਟ ਐਵੇਂ ਨਹੀਂ ਡਿੱਗਣਾ ਚਾਹੀਦਾ, ਇੱਕ ਲੇਅਰ ਦੇ ਵਿੱਚ ਡਿੱਗਣਾ ਚਾਹੀਦਾ, ਜਿਵੇਂ ਰੀਬਨ ਹੋਵੇ ਉਸੇ ਤਰ੍ਹਾਂ ਡਿੱਗਣਾ ਚਾਹੀਦਾ। ਵੇਖੋ, ਹੁਣ ਮੈਂ ਤੁਹਾਨੂੰ ਵਿਖਾਊਂਗੀ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਦੁੱਧ ਪਾ ਲਿਆ ਸੀ ਅਤੇ ਵੇਖੋ ਹੁਣ ਬਿਲਕੁਲ ਸਹੀ ਹੈ ਪੇਸਟ ਆਪਣਾ। ਇਸੇ ਤਰ੍ਹਾਂ ਦਾ ਪੇਸਟ ਹੋਣਾ ਚਾਹੀਦਾ ਤੁਹਾਡਾ, ਨਾ ਜ਼ਿਆਦਾ ਪਤਲਾ ਨਾ ਜ਼ਿਆਦਾ ਗਾੜ੍ਹਾ। ਅਤੇ ਹੁਣ ਆਪਾਂ ਜਿਹੜਾ ਇਹ ਆਪਣਾ ਪੇਸਟ ਹੋ ਗਿਆ ਤਿਆਰ ਸਾਰਾ। ਅਤੇ ਹੁਣ ਆਪਾਂ ਜਿਹੜਾ ਅੱਜ ਜਿਹੜੀ ਵੀ ਚੀਜ਼ ਦੇ ਵਿੱਚ ਆਪਾਂ ਕੇਕ ਬਣਾਉਣਾ, ਉਹਨੂੰ ਵੀ ਆਪਾਂ ਕਰਕੇ ਰੱਖਾਂਗੇ ਗਰੀਸ। ਅਤੇ ਇੱਧਰ ਮੈਂ ਥੋੜ੍ਹੀ ਜਿਹੀ ਚੈਰੀ ਲਈ ਅਤੇ ਇਹਦੇ 'ਤੇ ਥੋੜ੍ਹਾ ਜਿਹਾ ਮੈਦਾ ਲਾ ਕੇ ਇਹਦੇ ਵਿੱਚ ਆਪਾਂ ਮਿਕਸ ਕਰ ਦਾਂਗੇ। ਇਹਦੇ ਨਾਲ ਜਿਹੜਾ ਕੇਕ ਦਾ ਸਵਾਦ ਹੈ ਬਹੁਤ ਹੀ ਵਧੀਆ ਆਏਗਾ। ਅਤੇ ਇਸ ਤਰ੍ਹਾਂ ਮੈਂ ਚੈਰੀ ਦੇ ਉੱਤੇ ਮੈਦਾ ਲਾ ਕੇ, ਜੇ ਤੁਹਾਡੇ ਕੋਲ ਆਟਾ ਤਾਂ ਤੁਸੀਂ ਆਟਾ ਵੀ ਲਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਮੈਦਾ ਲਾ ਕੇ ਅਤੇ ਇਸ ਤਰ੍ਹਾਂ ਆਪਾਂ ਮਿਕਸ ਕਰ ਦੇਣਾ, ਅਤੇ ਇਹਦੇ ਨਾਲ ਬਹੁਤ ਹੀ ਵਧੀਆ ਜਿਹੜਾ ਆਪਣਾ ਕੇਕ ਬਣ ਕੇ ਤਿਆਰ ਹੋਊਗਾ, ਜਿਵੇਂ ਆਪਾਂ ਬਾਜ਼ਾਰੋਂ ਲਿਆਉਂਦੇ ਉਸੇ ਤਰ੍ਹਾਂ ਦਾ ਬਣੂਗਾ। ਅਤੇ ਹੁਣ ਆਪਾਂ ਅੱਗੇ ਤੁਹਾਨੂੰ ਵਿਖਾਉਂਦੇ ਹਾਂ। ਹੁਣ ਆਪਣੀ ਕੜਾਹੀ ਆਪਾਂ ਰੱਖੀ ਹੋਈ ਹੈ, ਹੀਟ ਹੁੰਦੀ ਪਈ ਹੈ, ਅਤੇ ਇੱਧਰ ਮੈਂ ਛੋਟਾ ਜਿਹਾ ਟੋਪੀਆ ਲੈ ਲਿਆ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਤੇਲ ਲਾ ਕੇ ਗਰੀਸ ਕਰ ਲਾਂਗੇ। ਰਿਫਾਇੰਡ ਤੇਲ ਲਾ ਕੇ ਇਹਨੂੰ ਇਸ ਤਰ੍ਹਾਂ ਆਪਾਂ ਗਰੀਸ ਕਰ ਲੈਣਾ ਪਹਿਲਾਂ, ਅਤੇ ਫਿਰ ਇਹਦੇ ਉੱਤੇ ਆਪਾਂ ਮੈਦਾ ਛਿਣਕਾਂਗੇ ਥੋੜ੍ਹਾ ਥੋੜ੍ਹਾ ਸੁੱਕਾ। ਇਹਦੇ ਨਾਲ ਇਹ ਹੋਊਗਾ ਕਿ ਆਪਣਾ ਜਿਹੜਾ ਕੇਕ ਹੈ ਨਾ, ਬਿਲ ਵਧੀਆ ਨਿਕਲੂਗਾ, ਸੌਖਾ ਨਿਕਲ ਜੂਗਾ, ਜਦੋਂ ਆਪਾਂ ਕੱਢਾਂਗੇ ਨਾਲ ਨਹੀਂ ਚਿਪਕੂ ਚਿਪਕੂਗਾ। ਅਤੇ ਇਸ ਤਰ੍ਹਾਂ ਆਪਾਂ ਇਹਦੇ 'ਤੇ ਪਹਿਲਾਂ ਰਿਫਾਇੰਡ ਤੇਲ ਲਾ ਲਓ, ਫਿਰ ਉਸ ਤੋਂ ਬਾਅਦ ਆਪਾਂ ਮੈਦਾ ਛਿਣਕਾਂਗੇ। ਜੇ ਤੁਹਾਡੇ ਕੋਲ ਬਟਰ ਪੇਪਰ ਹੈ ਤਾਂ ਤੁਸੀਂ ਬਟਰ ਪੇਪਰ ਵੀ ਥੱਲੇ ਰੱਖ ਕੇ ਅਤੇ ਸਾਈਡਾਂ 'ਤੇ ਵੀ ਬਟਰ ਪੇਪਰ ਲਾ ਸਕਦੇ ਹੋ, ਉਹਦੇ ਨਾਲ ਵੀ ਆਪਣਾ ਕੇਕ ਜਿਹੜਾ ਵਧੀਆ ਬਣਦਾ। ਅਤੇ ਇੱਥੇ ਆਪਾਂ ਥੋੜ੍ਹਾ ਜਿਹਾ ਮੈਦਾ ਵਿੱਚ ਛਾਣ ਦਿੱਤਾ ਤੇ ਇਹਨੂੰ ਚਾਰੇ ਪਾਸੇ ਆਪਾਂ ਇਸ ਤਰ੍ਹਾਂ ਫੈਲਾ ਦੇਣਾ, ਤਾਂ ਜੋ ਸਾਰੇ ਜਿਹੜੇ ਆਪਾਂ ਟੋਪੀਏ ਦੇ ਵਿੱਚ ਜਿਹੜਾ ਟੋਪੀਏ ਦੇ ਵਿੱਚ ਸਾਰੇ ਮੈਦਾ ਨਾ ਲੱਗ ਜਾਵੇ ਸਾਰੀਆਂ ਥਾਵਾਂ ਤੇ, ਕਿਉਂਕਿ ਜਦੋਂ ਆਪਾਂ ਕੇਕ ਕੱਢਾਂਗੇ ਤੇ ਫਿਰ ਆਪਾਂ ਨੂੰ ਆਸਾਨੀ ਹੋਊਗੀ। ਇਸ ਤਰ੍ਹਾਂ ਸਾਰੇ ਬੰਨੇ ਲਾ ਕੇ ਤੇ ਜਿਹੜਾ ਮੈਦਾ ਬਚੂਗਾ ਉਹ ਆਪਾਂ ਬਾਹਰ ਕੱਢ ਦੇਣਾ। ਤੇ ਇਹਦੇ ਵਿੱਚ ਤੁਸੀਂ ਟੋਪੀਆ ਉਸੇ ਹਿਸਾਬ ਨਾਲ ਰਹਿਣਾ ਜਿਸ ਹਿਸਾਬ ਨਾਲ ਤੁਹਾਡਾ ਜਿਵੇਂ ਆਪਾਂ ਜਿੰਨਾ ਕੁ ਆਪਾਂ ਸਮਾਨ ਘੋਲਿਆ, ਤਾਂ ਜੋ ਕਿਉਂਕਿ ਕੇਕ ਨੇ ਫੁੱਲਣਾ ਵੀ ਹੁੰਦਾ, ਤੇ ਥੋੜ੍ਹਾ ਜਿਹਾ ਵੱਡਾ ਟੋਪੀਆ ਲੈਣਾ ਤੁਸੀਂ ਬੈਟਰ ਦੇ ਹਿਸਾਬ ਨਾਲ। ਤੇ ਜਿਵੇਂ ਇਹਦੇ 'ਚ ਅੱਧਾ ਕੁ ਹੋ ਜਾਊਗਾ ਇਹ ਤੇ ਅੱਧਾ ਉੱਪਰੋਂ ਖਾਲੀ ਰਹਿ ਜਾਊਗਾ, ਤੇ ਉਹਦੇ ਨਾਲ ਆਪਣਾ ਕੇਕ ਬਿਲਕੁਲ ਵਧੀਆ ਫੁੱਲ ਸਕੂਗਾ। ਤੇ ਇੱਥੇ ਵੇਖੋ, ਆਪਾਂ ਸਾਰਾ ਇਹਦੇ ਵਿੱਚ ਇਸ ਤਰ੍ਹਾਂ ਨੂੰ ਪਾ ਦੇਣਾ ਸਮਾਨ ਆਪਣਾ ਜਿਹੜਾ ਵੀ ਆਪਾਂ ਘੋਲ ਕੇ ਰੱਖਿਆ। ਤੇ ਬਹੁਤ ਹੀ ਸੌਖਾ, ਮੈਂ ਪਹਿਲੀ ਵਾਰ ਬਣਾਇਆ, ਮੈਂ ਡਰਦੀ ਸੀ ਮੈਂ ਸਮਾਨ ਮੇਰਾ ਖਰਾਬ ਹੋ ਜਾਣਾ, ਪਰ ਬਹੁਤ ਹੀ ਵਧੀਆ ਮੇਰਾ ਕੇਕ ਜਿਹੜਾ ਬਣਿਆ ਸੀ ਤੇ ਬੱਚਿਆਂ ਨੂੰ ਬੜਾ ਹੀ ਪਸੰਦ ਆਇਆ। ਬਿਲਕੁਲ ਜਿਵੇਂ ਬਾਜ਼ਾਰੋਂ ਆਪਾਂ ਲਿਆਉਂਦੇ ਉਸੇ ਤਰ੍ਹਾਂ ਹੀ ਬਣਿਆ ਤੇ ਆਪਣੀਆਂ ਘਰ ਦੀਆਂ ਚੀਜ਼ਾਂ ਤੋਂ ਬਣਿਆ ਬਿਲਕੁਲ ਵਧੀਆ। ਤੇ ਕਿਉਂਕਿ ਬਾਜ਼ਾਰ 'ਚ ਜਿਹੜਾ ਆਪਾਂ ਲਿਆਉਂਦੇ ਹਾਂ ਪਤਾ ਨਹੀਂ ਕਿੰਨੇ ਦਿਨਾਂ ਦਾ ਬਣਿਆ ਹੁੰਦਾ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਇੱਕ ਦੋ ਵਾਰੀ ਇਸ ਤਰ੍ਹਾਂ ਟੋਪੀਏ ਨੂੰ ਕਰਨਾ ਤੇ ਇਹਦੇ ਨਾਲ ਜਿਹੜੇ ਇਹਦੇ ਬੱਬਲ ਜਿਹੜੇ ਨਿਕਲ ਜਾਣਗੇ ਤੇ ਵਧੀਆ ਸੈੱਟ ਹੋ ਜਾਊਗਾ ਕੇਕ। ਤੇ ਹੁਣ ਆਪਾਂ ਇਹਦੇ ਵਿੱਚ ਕੜਾਹੀ ਆਪਾਂ ਜਿਹੜੀ ਰੱਖੀ, ਇਹਦੇ ਵਿੱਚ ਜੇ ਤੁਸੀਂ ਚਾਹੋ ਤਾਂ ਲੂਣ ਵੀ ਪਾ ਸਕਦੇ ਹੋ, ਨਹੀਂ ਤਾਂ ਕੋਈ ਛੋਟੀ ਕੌਲੀ ਵਗੈਰਾ ਜਾਂ ਸਟੈਂਡ ਵਗੈਰਾ ਰੱਖ ਕੇ ਤੇ ਉਹਦੇ ਉੱਤੇ ਆਪਾਂ ਇਹ ਜਿਹੜਾ ਕੇਕ ਵਾਲਾ ਟੋਪੀਆ ਉਹ ਆਪਾਂ ਰੱਖ ਦੇਣਾ ਤੇ ਇਹਨੂੰ ਉੱਤੋਂ ਆਪਾਂ ਕਵਰ ਕਰ ਦੇਣਾ ਚੰਗੀ ਤਰ੍ਹਾਂ ਘੁੱਟ ਕੇ, ਕਿਸੇ ਬੰਨਿਓ ਇਹਦੀ ਭਾਫ ਨਹੀਂ ਨਿਕਲਣੀ ਚਾਹੀਦੀ, ਕਿਉਂਕਿ ਜੇ ਭਾਫ ਨਿਕਲੀ ਤਾਂ ਆਪਣਾ ਕੇਕ ਵਧੀਆ ਨਹੀਂ ਬਣਨਾ, ਕਿਉਂਕਿ ਇੱਕ ਵਾਰੀ ਕੇਕ ਫੁੱਲਦਾ ਤੇ ਫਿਰ ਥੱਲੇ ਬੈਠਦਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਢੱਕ ਕੇ ਪੈਂਤੀ ਤੋਂ ਚਾਲੀ ਮਿੰਟ ਇਹਨੂੰ ਆਪਾਂ ਇਸੇ ਤਰ੍ਹਾਂ ਸਲੋ ਕਰ ਦੇਣਾ ਆਪਾਂ ਸੇਕ, ਸਲੋ ਸੇਕ ਦੇ ਉੱਤੇ ਆਪਾਂ ਇਸ ਤਰ੍ਹਾਂ ਇਹਨੂੰ ਪਕਾਉਣਾ। ਤੇ ਵੇਖੋ, ਆਪਣੇ ਪੈਂਤੀ ਤੋਂ ਚਾਲੀ ਮਿੰਟ ਹੋ ਗਏ ਤੇ ਹੁਣ ਆਪਾਂ ਚੈੱਕ ਕਰਦੇ ਹਾਂ ਇੱਕ ਇਸ ਤਰ੍ਹਾਂ। ਵੇਖੋ, ਚਾਟ ਵਾਲੀ ਸਟਿੱਕ ਹੁੰਦੀ ਜਿਹੜੀ, ਉਹਨੂੰ ਆਪਾਂ ਵੇਖਦੇ ਹਾਂ। ਵੇਖੋ, ਜੇ ਸਾਫ਼ ਨਿਕਲੀ ਬਿਲਕੁਲ ਤਾਂ ਕੇਕ ਆਪਣਾ ਤਿਆਰ ਹੈ, ਤੇ ਜੇ ਇਹਦੇ ਨਾਲ ਆਪਣਾ ਕੋਈ ਮਟੀਰੀਅਲ ਲੱਗਦਾ ਤਾਂ ਫਿਰ ਆਪਣਾ ਕੇਕ ਨਹੀਂ ਤਿਆਰ। ਤੇ ਵੇਖੋ, ਆਪਣਾ ਕਿੰਨਾ ਸੋਹਣਾ ਕੇਕ ਫੁੱਲ ਕੇ ਤੇ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਬਾਹਰ ਕੱਢ ਲਿਆ ਹੁਣ। ਤੇ ਹੁਣ ਇਹਨੂੰ ਥੋੜ੍ਹਾ ਠੰਡਾ ਹੋਣ ਦਿਆਂਗੇ, ਕਿਉਂਕਿ ਅਜੇ ਗਰਮ ਹੈ, ਕਿਉਂਕਿ ਜਦੋਂ ਠੰਡਾ ਹੋ ਜਾਏਗਾ ਫਿਰ ਆਪਾਂ ਇਹਨੂੰ ਬਾਹਰ ਕੱਢਾਂਗੇ। ਪਰ ਮੇਰੇ ਤੋਂ ਬਿਲਕੁਲ ਵੀ ਸਬਰ ਨਹੀਂ ਸੀ ਹੋ ਰਿਹਾ, ਕਿਉਂਕਿ ਕੇਕ ਬਹੁਤ ਹੀ ਜ਼ਿਆਦਾ ਸਵਾਦ ਬਣਿਆ ਸੀ। ਤੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਠੰਡਾ ਹੋਣ ਦਿਆਂਗੇ ਥੋੜ੍ਹਾ ਜਿਹਾ, ਤੇ ਪਰ ਮੈਂ ਤਾਂ ਗਰਮ ਗਰਮ ਹੀ ਕੱਢ ਦਿੱਤਾ ਸੀ ਤੇ ਠੰਡਾ ਹੋਣ ਦਾ ਮੈਂ ਟਾਈਮ ਹੀ ਨਹੀਂ ਦਿੱਤਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਉੱਤੋਂ ਧੱਫਾ ਕੋਈ ਮਾੜਾ ਜਿਹਾ ਉੱਤੋਂ ਕਰਾਂਗੇ ਨਾ, ਠੋਕਾਂਗੇ ਤੇ ਬਿਲਕੁਲ ਆਪਣਾ ਜਿਹੜਾ ਕੇਕ ਹੈ ਬਿਲਕੁਲ ਵਧੀਆ ਤਰੀਕੇ ਨਾਲ ਆਪਣਾ ਨਿਕਲ ਆਊਗਾ। ਤੇ ਵੇਖੋ, ਆਪਣਾ ਕੇਕ ਜਿਹੜਾ ਬਾਹਰ ਨਿਕਲ ਆਇਆ। ਤੇ ਹੁਣ ਆਪਾਂ ਵੇਖੋ ਕਿੰਨਾ ਸਪੋਂਜੀ ਕੇਕ ਬਣਿਆ ਆਪਣਾ ਤੇ ਬਹੁਤ ਹੀ ਸੌਫਟ ਬਣਿਆ, ਬਿਲਕੁਲ ਹਾਰਡ ਨਹੀਂ ਬਣਿਆ, ਤੁਸੀਂ ਵੇਖ ਹੀ ਸਕਦੇ ਹੋ। ਤੇ ਹੁਣ ਤੁਹਾਨੂੰ ਆਪਾਂ ਕੱਟ ਕੇ ਵੀ ਕੱਟ ਕੇ ਵੀ ਵਿਖਾਵਾਂਗੇ। ਤੇ ਥੋੜ੍ਹਾ ਗਰਮ ਹੈ ਕੇਕ, ਤੇ ਜਦੋਂ ਠੰਡਾ ਹੋ ਗਿਆ ਬਿਲਕੁਲ ਸੈੱਟ ਹੋ ਜਾਣਾ। ਵੇਖੋ ਕਿੰਨਾ ਸੌਫਟ ਕੇਕ ਬਣਿਆ। ਤੇ ਇਸ ਤਰ੍ਹਾਂ ਤੁਸੀਂ ਵੀ ਘਰ ਦੇ ਵਿੱਚ ਇਹ ਕੇਕ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਸਕਦੇ ਹੋ। ਅਤੇ ਕਿਉਂਕਿ ਮੇਰੇ ਇੱਕ ਹੱਥ 'ਚ ਮੋਬਾਇਲ ਸੀ, ਇਸ ਕਰਕੇ ਮੈਂ ਅਤੇ ਵੇਖੋ ਹੁਣ ਮੈਂ ਤੁਹਾਨੂੰ ਪੀਸ ਕੱਢ ਕੇ ਵਿਖਾਉਣੀ। ਵੇਖੋ ਧੂੰਆਂ ਨਿਕਲਦਾ ਪਿਆ ਜੇ, ਕੇਕ ਬਹੁਤ ਗਰਮ ਹੈ। ਅਤੇ ਵੇਖੋ ਕਿੰਨਾ ਸੋਫਟ ਕੇਕ ਬਣਿਆ। ਇਸ ਤਰ੍ਹਾਂ ਤੁਸੀਂ ਵੀ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਕੇਕ, ਅਤੇ ਬਹੁਤਾ ਖਰਚਾ ਵੀ ਨਹੀਂ ਆਉਂਦਾ ਇਹਦੇ 'ਤੇ ਬਣਾਉਣ 'ਤੇ, ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ। ਅਤੇ ਨਾਲੇ ਆਪਣੇ ਘਰ ਦੀ ਚੀਜ਼ ਅਤੇ ਨਾਲੇ ਵਧੀਆ ਚੀਜ਼, ਨਾਲੇ ਬੱਚੇ ਖੁਸ਼। ਅਤੇ ਵੇਖੋ ਕਿੰਨਾ ਸੋਹਣਾ ਵਿੱਚੋਂ ਸਪੌਂਜੀ ਕੇਕ, ਬਿਲਕੁਲ ਐ ਜਾਲੀਦਾਰ ਕੇਕ ਬਣਿਆ। ਅਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਪੀਸ ਕੱਟ ਕੇ ਅਤੇ ਬੱਚਿਆਂ ਨੂੰ ਦੇਵਾਂਗੇ। ਅਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਅਤੇ ਵੇਖੋ ਆਪਾਂ ਸਾਰੇ ਪੀਸ ਕੱਟ ਦਿੱਤੇ ਆ ਅਤੇ ਵੇਖੋ ਆਪਣਾ ਕੇਕ ਕਿੰਨਾ ਸੋਹਣਾ ਬਣਿਆ। ਅਤੇ ਥੋੜ੍ਹੇ ਜਿਹੇ ਸਮਾਨ ਨਾਲ ਆਪਣਾ ਕਿੰਨਾ ਜ਼ਿਆਦਾ ਕੇਕ ਬਣ ਜਾਂਦਾ। ਅਤੇ ਇਸ ਤਰ੍ਹਾਂ ਕੇਕ ਜ਼ਰੂਰ ਬਣਾ ਕੇ ਤੁਸੀਂ ਵੇਖਿਓ, ਬਹੁਤ ਹੀ ਸੌਖਾ ਤਰੀਕਾ ਹੈ ਕੇਕ ਬਣਾਉਣ ਦਾ, ਕੋਈ ਔਖਾ ਨਹੀਂ ਗਾ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀ ਕੇਕ। ਇਹ ਸਿੰਪਲ ਜਿਹਾ ਕੇਕ ਮੈਂ ਬਣਾਇਆ ਸੀ ਅਤੇ ਉਹ ਚੋਕਲੇਟ ਕੇਕ ਵੀ ਇੱਕ ਦਿਨ ਆਪਾਂ ਬਣਾਵਾਂਗੇ, ਉਹ ਵੀ ਤੁਹਾਨੂੰ ਬਣਾ ਕੇ ਵਿਖਾਵਾਂਗੇ। ਅਤੇ ਮੇਰੀ ਵੀਡੀਓ ਅੱਜ ਦੀ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ, ਅਤੇ ਕੇਕ ਜਿਹੜਾ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਜ਼ਰੂਰ ਟਰਾਈ ਕਰਾਇਓ ਜੀ।